ਆਰਟਿਸਟ ਬ੍ਰਾਂਡ ਤਾਂ ਪਾਉਂਦਾ ਵੀ ਉਹਨੂੰ ਲੱਗਦਾ ਵੀ ਮੈਨੂੰ ਹੁਣ ਪਾਉਣਾ ਚਾਹੀਦਾ।
ਹੂੰ ਹੂੰ
ਇੱਕ ਸਾਡੇ ਬਹੁਤ ਵੱਡੇ ਸੁਪਰਸਟਾਰ DILJIT ਜੀ, ਇੱਕ ਉਹਨਾਂ ਨੇ ਰਹਿੰਦੀ ਖੁੰਦੀ ਕਸਰ ਕੱਢੀ ਹੋਈ ਹੈ, ਉਹ ਸਾਰਾ ਪੰਜਾਬ ਮਗਰ ਲਾ ਲਿਆ ਉਹਨਾਂ ਨੇ,
ਪੰਜਾਬ ਕੀ, ਹੁਣ ਤੇ ਪੂਰੀ ਦੁਨੀਆ ਲਾਈ ਪਈ ਆ।
ਪੂਰੀ ਦੁਨੀਆ ਮਗਰ ਲਾ ਲਈ ਹੈ। ਉਹ ਫਿਰ ਦੌੜ ਚੱਲ ਰਹੀ ਹੈ ਨਾਲ ਨਾਲ ਵੀ ਯਾਰ ਅਸੀਂ ਵੀ ਕੀ ਇਹੋ ਜਿਹਾ ਕੁਛ ਕਰ ਦਈਏ ਵੀ ਜਿਹੜਾ ਸਾਡੀ ਚੀਜ਼ਾਂ, ਚਲੋ ਅੱਛੀ ਗੱਲ ਹੈ, ਉਹਨਾਂ ਨੇ ਇੰਨੀ ਕੁ ਮਿਹਨਤ ਕੀਤੀ ਹੈ, ਮਿਹਨਤ ਪਲੱਸ ਨਾਲ ਭਗਤੀ, ਉਹਨਾਂ ਦੀ ਭਗਤੀ ਬੋਲਦੀ ਹੈ ਹੁਣ।
ਹਾਂ, ਬੋਲਦੀ ਆ, ਬਿਲ- ਬਿਲਕੁਲ।
ਉਹ ਮੈਨੂੰ ਇੱਦਾਂ ਲੱਗਦਾ ਹੈ ਐਸੇ ਇਨਸਾਨ ਹੋਣੇ, ਹਰੇਕ ਬੰਦਾ ਪੂਜਾ ਪਾਠ ਕਰਦਾ, ਪਰ ਮੈਨੂੰ ਇੱਦਾਂ ਲੱਗਦਾ ਉਹਨਾਂ ਨੇ ਕਦੇ ਸਕਿੱਪ ਨਹੀਂ ਕੀਤਾ। ਮੈਂ ਉਹਨਾਂ ਬਾਰੇ ਸੁਣਿਆ ਸੀਗਾ ਵੀ ਉਹ ਜਿੱਥੇ ਮਰਜ਼ੀ ਹੋਣ ਉਹ ਪਾਠ ਪੂਜਾ ਨਹੀਂ ਸਕਿੱਪ ਕਰਦੇ।
ਹੂੰ ਜਦੋਂ ਚਮਕੀਲੇ ਦੀ ਲੁੱਕ ਦੇ ਵਿੱਚ DILJIT ਦੋਸਾਂਝ ਨੂੰ ਦੇਖਿਆ, ਐਜ਼ ਅ ਫੈਨ ਕੀ ਰਿਐਕਸ਼ਨ ਸੀ?
ਹਾਂਜੀ, ਮੈਂ ਮੈਂ ਇੱਦਾਂ ਫੁਕਰੀ ਨਹੀਂ ਮਾਰਦੀ, ਮੈਂ ਜੋ ਗੱਲ ਕਹੂੰਗੀ ਮੈਂ ਸੱਚੀ ਕਹੂੰਗੀ।
ਆਬਜ਼ਰਵ ਕੀਤੀ।
ਜਦੋਂ ਟੀਜ਼ਰ ਆਇਆ, ਮੈਂ ਟੀਜ਼ਰ ਚਾਰ ਵਾਰ ਦੇਖਿਆ,
ਹੂੰ
ਚਾਰ ਵਾਰ ਟੀਜ਼ਰ ਦੇਖਿਆ, ਮੈਂ ਸ਼ੇਅਰ ਕੀਤਾ। ਮੈਨੂੰ ਮੇਰੇ ਸ਼ੇਅਰ ਕਰਨ ਨਾਲ ਤਾਂ ਫਰਕ ਵੀ ਨਹੀਂ ਪੈਣਾ, ਉਹ ਏਡੇ ਵੱਡੇ ਨੇ ਹੈ ਨਾ, ਉਹਨਾਂ ਨੂੰ ਤਾਂ ਸ਼ੇਅਰ ਕਰਨ ਦੀ ਲੋੜ ਨਹੀਂ, ਨਾ ਚਮਕੀਲਾ ਜੀ ਨੂੰ ਨਾ DILJIT ਜੀ ਨੂੰ।
ਵੱਡੇ ਬੰਦੇ। ਹੂੰ ਹੂੰ ਹੂੰ
ਤੇ ਮੈਂ ਸ਼ੇਅਰ ਕੀਤਾ ਕਿਉਂਕਿ ਮੇਰੀ ਖੁਸ਼ੀ ਹੈ, ਮੈਂ ਕਰਤਾ ਹੈ ਨਾ। ਤੇ ਉਹਦੇ 'ਚ ਨਾ ਇੱਕ ਲਾਈਨ ਉਹਨਾਂ ਨੇ ਟ੍ਰੇਲਰ 'ਚ ਲਿਖੀ ਹੋਈ ਸੀ ਕਿ ਹੀ ਡਾਈਡ ਐਟ ਟਵੰਟੀ ਸੈਵਨ age, ਇੱਦਾਂ ਕੁਛ, ਸੌਰੀ ਮੇਰੀ ਇੰਗਲਿਸ਼ ਖਰਾਬ ਹੋ ਸਕਦੀ ਹੈ। ਤੇ ਉੱਥੇ ਮੇਰਾ ਅੱਥਰੂ ਨਿਕਲ ਗਿਆ ਕਿਉਂਕਿ ਮੈਂ ਮੈਨੂੰ ਮੈਂ ਜਦੋਂ ਜੋੜੀ ਵੀ ਦੇਖੀ ਸੀ ਨਾ, ਮੈਂ ਉਦੋਂ ਵੀ ਐਂਡ ਤੇ ਰੋ ਪਈ ਸੀ।
ਹੂੰ।
ਹਾਂਜੀ ਦੋਸਤੋ, ਇਹੀ ਉਹ ਵੀਡੀਓ ਆ MAAHI SHARMA ਦੀ, ਜਿਸ ਦੇ ਵਿੱਚ ਕਿ DILJIT ਦਾ ਜ਼ਿਕਰ ਕੀਤਾ ਆ MAAHI SHARMA ਨੇ, ਤੇ ਉਸ ਤੋਂ ਬਾਅਦ ਆ ਲੋਕਾਂ ਨੇ MAAHI SHARMA ਨੂੰ ਟਰੋਲ ਕਰਨਾ ਸ਼ੁਰੂ ਕਰਤਾ, ਜਿਵੇਂ ਕਿ ਕੌਰ ਵਾਲਾ ਮਾਨ ਦੇ ਵਕਤ ਕਰਦੇ ਸੀਗੇ। ਤੁਹਾਨੂੰ ਦੱਸ ਦਈਏ ਕਿ ਉਸੇ ਤਰ੍ਹਾਂ DILJIT ਦੇ ਨਾਲ ਵੀ MAAHI SHARMA ਨੂੰ ਟਰੋਲ ਕੀਤਾ ਜਾ ਰਿਹਾ ਆ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇਦਾਂ ਦੀਆਂ ਨਵੀਆਂ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।